ਵੱਧ ਪੈਸੇ ਤੇ ਵਧੀਆ ਘਰ ਬਣਾ ਲੂਗਾ, ਘੱਟ ਘਟੀਆ ਬਣਾ ਲੂਗਾ। ਜੇ ਕੁਝ ਵੀ ਨਹੀਂ ਹੈ ਫਿਰ ਭਾਈ ਥਾਂ ਤਾਂ ਭਟਕੂਗਾ, ਇਥੋਂ ਟਿਕਾਣਾ ਉਹਦੇ ਟਿਕਾਣਾ, ਐਂ ਹੁੰਦਾ ਨਾ ਫਿਰ। ਉਵੇਂ ਸਰੀਰ ਦਾ, ਇਸ ਆਤਮਾ ਦਾ, ਆਤਮਾ ਕੋਲੇ ਜਿੰਨੀ ਹੁਣ ਪੂੰਜੀ ਉੱਥੇ ਕਿਹੜੀ ਚੱਲਦੀ ਹੈ, ਨਾਮ ਵਾਲੀ, ਭਜਨ ਬੰਦਗੀ ਵਾਲੀ, ਸੇਵਾ ਸਿਮਰਨ ਵਾਲੀ। ਕਿ ਦੁਨੀਆ ਵਿੱਚ ਸੇਵਾ ਕਿੰਨੀ ਕਮਾ ਚੁੱਕੇ ਆ ਵੀ ਇਹ ਸਰੀਰ ਤਾਂ ਦਿੱਤੀ ਹੈ ਗੁਰ ਸੇਵਾ ਤੇ ਭਗਤ ਕਮਾਈ। ਮੈਂ ਤੈਨੂੰ ਮਨੁੱਖਾ ਦੇਹ ਦਿੱਤੀ ਹੈ ਵਾਹਿਗੁਰੂ। ਪਰਮਾਤਮਾ ਸਭ ਸੰਸਾਰ ਨੂੰ ਸਮਝਾਉਂਦੇ ਹਨ ਵੀ ਇਸ ਦੇਹੀ ਦੇ ਦੁਆਰਾ ਤੂੰ ਮੇਰੇ ਘਰ ਆ ਸਕਦਾ ਹੈ, ਪਰ ਕਾਰਜ ਕਰਨੇ ਪੈਣੇ ਆ, ਸੇਵਾ ਔਰ ਸਿਮਰਨ ਹੈਗੇ ਆ। ਇਹ ਕਮਾਈ ਦੇਖੀ ਜਾਣੀ ਹੈ ਤਾਂ ਤੇ ਬਈ ਘਰ ਸੜ ਗਏ ਆ, ਸਰੀਰ ਰੂਪੀ ਘਰ ਖਤਮ ਹੋ ਗਏ ਆ, ਦਫਨਾਤਾ, ਜਲਾ ਦਿੱਤਾ, ਪਰ ਇਹਦੇ ਵਿੱਚ ਰਹਿਣ ਵਾਲਾ ਜਿਹਦੇ ਦੁਆਰਾ ਇਹ ਸਰੀਰ ਚੱਲਦਾ, ਜਿਹਦਾ ਅਸਲ ਸੁਆਮੀ ਹੈ, ਅਸਲ ਮਾਲਕ ਹੈ, ਉਹ ਤਾਂ ਬਈ ਆਤਮਾ। ਹੁਣ ਭਾਵੇਂ ਸਰੀਰ ਮਨ ਦੇ ਆਖੇ 'ਚ ਲੱਗਦਾ ਕਿ ਸਾਡਾ ਸਰੀਰ ਮਨ ਦੇ ਆਖੇ ਲੱਗਦਾ, ਜੋ ਮਨ ਕਹਿੰਦਾ, ਜੋ ਕਿਛ ਕੀਆ ਸੋ ਮਨ ਕੀਆ, ਵੀ ਜੋ ਕੁਝ ਕੀਤਾ ਮਨ ਦੇ ਦੁਆਰਾ ਕੀਤਾ ਭਾਈ। ਪਰ ਮਨ ਵੀ ਇਹ ਜੋ ਇਹ ਵੀ ਤਾਂ ਭਾਈ ਆਤਮਾ ਕਰਕੇ ਵਜੂਦ ਵਿੱਚ ਆਉਣਾ, ਕੱਲਾ ਮਨ ਕੀ ਕਰ ਲੂਗਾ? ਜਦੋਂ ਆਤਮਾ ਨਿਕਲੀ ਮਨ ਦਾ ਪਤਾ ਹੀ ਨਹੀਂ ਲੱਗਦਾ ਕਿੱਥੇ ਉੜ ਗਿਆ। ਕਿ ਆਤਮਾ ਨੇ ਸਰੀਰ ਨੂੰ ਛੱਡਿਆ ਨਹੀਂ ਤੇ ਫੇਰ ਥੋੜੀ ਕਿ ਮਨ ਨੇ ਕਹਿਣਾ ਚੱਲ ਬਈ ਆਤਮਾ ਸਾਥ ਛੱਡ ਗਈ, ਮੈਂ ਤਾਂ ਤੇਰੇ ਨਾਲ ਹੀ ਉੱਠ ਖੜ, ਕੁਛ ਨਹੀਂ ਕਹਿ ਸਕਦਾ, ਖਤਮ। ਹੁਣ ਇਸ ਸਰੀਰ ਦੇ ਵਿੱਚ ਜੋ ਆਤਮਾ ਹੈ, ਸਭ ਜੀਵ ਜੰਤੂਆਂ 'ਚ ਵੀ ਹੋਈ ਹੈ, ਉਹ ਆਤਮਾ ਕੋਈ ਭਿੰਨ ਨਹੀਂ ਹੈ, ਆਤਮਾ ਇੱਕੋ ਹੀ ਹੁੰਦੀ ਹੈ, ਬਸ ਇਹਦੇ ਘਰ ਬਦਲਦੇ ਰਹਿੰਦੇ ਆ, ਸਰੀਰ ਬਦਲਦੇ ਰਹਿੰਦੇ ਆ। ਕਦੇ ਮਨੁੱਖਾਂ ਦੇਹ ਚ ਆਉਂਦੀ ਹੈ, ਕਦੇ ਜੀਵ ਜੰਤੂਆਂ ਚ ਆਉਂਦੀ ਹੈ, ਪਸ਼ੂ ਪੰਛੀਆਂ ਚ ਆਉਂਦੀ ਹੈ, ਪੇੜ ਪੌਦਿਆਂ ਚ ਆਉਂਦੀ ਹੈ, ਪੱਥਰਾਂ ਪਹਾੜਾਂ ਚ ਆਉਂਦੀ ਹੈ। ਅਨੰਤ ਜੋਨੀਆਂ ਨੇ ਪਈ, ਹਰ ਇੱਕ ਜੋਨੀ ਵਿੱਚ ਗੁਜ਼ਰਦੀ ਹੈ ਇਹ ਆਤਮਾ। ਹੁਣ ਜਿਸ ਨੇ ਭਾਈ ਜਿੰਨੀ ਕਮਾਈ ਕੀਤੀ ਹੋਊਗੀ, ਹੁਣ ਜਿਹਦੇ ਕੋਲ ਨਾਮ ਧਨ ਦਾ ਅਟੁੱਟ ਭੰਡਾਰ ਹੈ, ਉਹ ਤਾਂ ਬੇਖੌਫ ਹੈ, ਉਹਨੂੰ ਮਰਨ ਦਾ ਡਰ ਵੀ ਨਹੀਂ ਹੈ। ਉਹ ਕਹਿੰਦਾ ਇੱਕ ਸਰੀਰ ਢਾਊਗਾ, ਕੋਈ ਗੱਲ ਨਹੀਂ, ਬਥੇਰੇ ਕਮਾ ਲਏ।
ਹੁਣ ਆਪਾਂ ਵੀ ਜੋ ਅਮੀਰ ਲੋਕ ਇਸ ਧਰਤੀ ਤੇ ਬੈਠੇ ਨੇ, ਕਿੰਨੇ ਕਿੰਨੇ ਘਰ ਬਣਾ ਕੇ ਰੱਖੇ ਹੋਏ ਆ। ਇੱਕ ਜਗ੍ਹਾ ਬਾੜ ਆ ਜੂ, ਇੱਕ ਜਗ੍ਹਾ ਢਹਿ ਜੂਗਾ, ਆ ਦੂਜਾ ਹੈਗਾ ਮੇਰੇ ਕੋਲ। ਕਿਉਂ? ਸੰਸਾਰਕ ਕਮਾਈ ਉਹ ਬੇਅੰਤ ਹੈ, ਵੀ ਸੰਸਾਰ ਦੀ ਕਮਾਈ ਬਹੁਤ ਆ ਬਈ ਮੇਰੇ ਕੋਲ। ਉਹਨੂੰ ਘਰ ਢਹੇ ਦਾ ਕੋਈ ਦੁੱਖ ਨਹੀਂ ਹੈ, ਉਹ ਢਹੇ ਉਹਨੂੰ ਹੋਰ ਵਧੀਆ ਕਰਕੇ ਬਣਾਉਣ ਦੀ ਕੋਸ਼ਿਸ਼ ਕਰੂਗਾ ਵੀ ਇਹ ਜਿਸ ਕਾਰਨ ਕਰਕੇ ਢਹਿਆ, ਵੀ ਜਿਵੇਂ ਬਾੜ ਦੇ ਪਾਣੀ ਨਾਲ ਘਰ ਢਹਿਆ, ਕਿਉਂ ਢਹਿਆ, ਕਿੱਥੋਂ ਕਮਜ਼ੋਰ ਸੀ, ਇਸ ਨੇ ਉਸ ਬਾੜ ਨੂੰ ਰੋਕਿਆ ਕਿਉਂ ਨਹੀਂ। ਐਸੀਆਂ ਵਿਧੀਆਂ ਸੋਚੇਗਾ, ਕਿਉਂਕਿ ਭਾਈ ਉਹਦੇ ਕੋਲੇ ਮਾਇਆ ਹੈ, ਪੈਸਾ ਹੈ। ਹੁਣ ਉਹਨੂੰ ਕੋਈ ਫਿਕਰ ਨਹੀਂ ਹੈ, ਫਿਕਰ ਹੈ ਗਰੀਬ ਨੂੰ। ਇਹ ਛੱਤ ਵੀ ਚੋਣ ਲੱਗ ਜਾਵੇ ਤਾਂ ਵੀ ਲੱਗਦਾ ਵੀ ਹੁਣ ਇਹਦਾ ਕੀ ਇਲਾਜ ਕਰੀਏ, ਕਿੱਥੋਂ ਇਹਨੂੰ ਸਵਾਰੀਏ, ਇਹ ਹੁੰਦਾ ਨਾ। ਹੁਣ ਇਹ ਤਾਂ ਸਾਰੀਆਂ ਸੰਸਾਰਕ ਗੱਲਾਂ ਨੇ ਭਾਈ, ਅਮੀਰ ਦੀ, ਗਰੀਬ ਦੀ, ਸੰਸਾਰ ਦੀ ਗੱਲ ਹੈ। ਹੁਣ ਜਿਹੜੀ ਗੱਲ ਉਸ ਪ੍ਰਮਾਤਮਾ ਦੇ ਘਰ ਵਿੱਚ, ਉੱਥੇ ਅਮੀਰ ਕੌਣ ਆ? ਨਾਮ ਰਤੇ ਪਾਤਸ਼ਾਹ। ਇੱਥੇ ਕੌਣ? ਇੱਥੇ ਰਾਜਾ ਵਾਂਗ ਕੌਣ ਜਿਉਂਦਾ ਹੈ? ਪਰਮਾ। ਇਸ ਸੰਸਾਰ ਦੇ ਵਿੱਚ ਧਨਾਢ ਪੁਰਸ਼ ਹੀ ਰਾਜੇ ਮਹਾਰਾਜਾ ਵਾਂਗ ਜਿਉਂਦਾ ਨਾ। ਬਾਕੀ ਤਾਂ ਭਾਈ ਜੋ ਜ਼ਿੰਦਗੀ ਚੱਲਦੀ ਹੈ, ਜਿਸ ਤਰ੍ਹਾਂ ਚੱਲਦੀ ਹੈ, ਕੰਪਰੋਮਾਈਜ਼ ਕਰਨਾ ਪੈਂਦਾ ਵਾ, ਸਮੇਂ ਦੇ ਨਾਲ ਚੱਲਣਾ ਹੀ ਪੈਂਦਾ। ਨਾ ਚੱਲੇ ਕਿ ਵੀ ਕੀ ਕਰੂ ਬੰਦਾ। ਹੋਣਾ ਉਹੀ ਹੈ ਕਿ ਸਭ ਤੇਰੀ ਜੇਬ ਦੀ ਮਾਇਆ ਦਾ ਕਮਾਲ ਹੈ, ਵੀ ਜੋ ਹੈ ਓਨਾ ਹੀ ਕੁਛ ਕਰੇਗਾ ਨਾ। ਹੁਣ ਉਸ ਮਾਲਕ ਦੇ ਘਰ ਇਹ ਮਾਇਆ ਨਹੀਂ ਚੱਲਦੀ, ਇਹਦਾ ਸੰਬੰਧ ਇੱਥੇ ਤੱਕ ਹੀ ਹੈ। ਹੁਣ ਉੱਥੇ ਚੱਲਦੀ ਹੈ ਜਿਹੜੀ ਮਾਇਆ ਨਾਮ ਵਾਲੀ, ਨਾਮ ਰਤੇ ਪਾਤਸ਼ਾਹ। ਹੋਰ ਪਾਤਸ਼ਾਹੀਆਂ ਕੂੜੀਆਂ, ਵੀ ਜਿਹੜੀਆਂ ਸੰਸਾਰ ਦੀਆਂ ਪਾਤਸ਼ਾਹੀਆਂ ਲਈ ਬੈਠਾ, ਇਹ ਤਾਂ ਕੂੜ ਹੈ, ਇਹ ਉੱਥੇ ਨਹੀਂ ਚੱਲਣਾ। ਉੱਥੇ ਤਾਂ ਚੱਲਣਾ ਹੈ ਨਾਮ ਵਾਲਾ ਧਨ। ਤੇ ਜਿਨ੍ਹਾਂ ਕੋਲ ਨਾਮ ਵਾਲਾ ਧਨ ਹੈ, ਇੱਥੇ ਤਾਂ ਪੈਸਿਆਂ ਵਾਲਾ ਨਾ ਅਮੀਰ ਹੈ, ਕਿ ਜਿਹਦੇ ਕੋਲ ਵੱਧ ਪੈਸਾ ਪਈ ਉਹ ਸਭ ਤੋਂ ਵੱਧ ਅਮੀਰ ਹੈ। ਕਿੱਡੇ ਕਿੱਡੇ ਲੋਕਾਂ ਦੇ ਆਪਾਂ ਨਾਮ ਜਾਣਦੇ ਆ, ਅੰਬਾਨੀ, ਅਡਾਨੀ, ਐਲਨ ਮਸਕ, ਹੋਰ ਵੀ ਕਿੰਨੇ ਆ, ਬੇਅੰਤ ਲੋਕ ਨੇ ਨਾ ਜਿਨ੍ਹਾਂ ਕੋਲ ਮਾਇਆ ਦਾ ਅਥਾਹ, ਪਰ ਇਹਨਾਂ ਵਿੱਚੋਂ ਇੱਕ ਕਿਣਕਾ ਮਾਤਰ ਵੀ ਸੂਈ ਦੇ ਨੱਕੇ ਜਿੰਨੇ ਵੀ ਨਾਲ ਨਹੀਂ ਲਿਜਾ ਚੱਲਿਆ। ਉੱਥੇ ਲਿਜਾਣਾ ਪਤਾ ਕਿਹਨੇ ਹੈ? ਖਾਲੀ ਕੌਣ ਨਹੀਂ ਜਾਂਦਾ? ਜਿਹਦੇ ਕੋਲ ਭਜਨ, ਬੰਦਗੀ, ਸੇਵਾ, ਸਿਮਰਨ, ਉਹ ਕਦੇ ਇੱਥੋਂ ਖਾਲੀ ਨਹੀਂ ਜਾਂਦਾ। ਜਿਸ ਕਮਾਈ ਨੂੰ ਲੈਣ ਉਹ ਆਇਆ, ਜਿਹੜੀ ਕਮਾਈ ਤੂੰ ਕਰਨੀ ਸੀ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਕਿਉਂਕਿ ਗੁਰਬਾਣੀ ਹੈ, ਇਹ ਹੁਣ ਸਿਰ ਘੁਮਾ ਕੇ ਪੜ੍ਹਨ ਵਾਲੀ ਤਾਂ ਹੈ ਨਹੀਂ ਹੈ। ਹੁਣ ਜਿਨ੍ਹਾਂ ਨੇ ਕਿਤੋਂ ਗੁਰਮਤਿ ਵਿਦਿਆਲਿਆ ਤੋਂ ਕਿਸੇ ਗੁਰੂ ਦੇ ਕੋਲ ਬੈਠ ਕੇ ਸਿੱਖਿਆ ਲਈ ਹੈ, ਉਹ ਤਾਂ ਹਰ ਇੱਕ ਪੰਕਤੀ ਦੀ ਗੱਲ ਕਰ ਦਿੱਤਾ। ਹੁਣ ਪੜ੍ਹਨ ਵਾਲੇ ਨੇ ਪੜ੍ਹ ਦੇਣਾ, ਜਿਸ ਬਕਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ, ਪੜ੍ਹਤੀ। ਹੁਣ ਜਿਹਦੇ ਕੋਲ ਸਮੱਤ ਹੈ, ਵਾਹਿਗੁਰੂ ਨੇ ਉਹਨੂੰ ਸੋਝੀ ਦਿੱਤੀ ਹੈ, ਉਹ ਪੜ੍ਹੇਗਾ ਧਿਆਨ ਦੇ ਨਾਲ। ਜਿਸ ਵਖਰ ਕੋ ਲੈਣ ਤੂੰ ਆਇਆ, ਕਿਹੜਾ ਵਖਰ ਲੈਣਾ ਹੈ? RAM ਨਾਮ, ਕਿ ਹਰੀ ਪਰਮਾਤਮਾ ਦੇ ਨਾਮ ਨੂੰ ਲੈਣਾ ਆ। ਤੇ ਨਾਲ ਹੀ ਬੇਨਤੀ ਕੀਤੀ, ਜਾਵਾਂ ਕਿੱਥੋਂ, ਮਿਲੂ ਕਿੱਥੋਂ? ਸੰਤਨ ਘਰ ਪਾਇਆ, ਕਿ RAM ਨਾਮ ਦਾ ਖਜ਼ਾਨਾ ਨਾ ਇਹ ਮਿਲਦਾ ਸੰਤਨ। ਸੰਤਨ ਭਾਵ ਹੈ ਉਹਨਾਂ ਗੁਣਾਂ ਨੂੰ ਕਿਹਾ ਗਿਆ। ਇੱਥੇ ਕਿਸੇ ਬੰਦੇ ਦੀ ਗੱਲ ਨਹੀਂ ਕੀਤੀ ਕਿ ਪਤਾ ਨਹੀਂ ਵੀ ਮੈਂ ਕਿਸੇ ਸਾਧ ਕੋਲ, ਸੰਤ ਕੋਲ ਚਲੇ ਜਾਵਾਂ। ਉਹ ਤਾਂ ਉਹ ਨਾਮ ਨੇ ਬਈ, ਉਹ ਤਾਂ ਭੇਖ ਨੇ। ਅਸਲ ਵਿੱਚ ਸੰਤ ਕੌਣ ਹੈ? ਜਿਹਦੇ ਅੰਦਰ ਵਿਕਾਰਾਂ ਦੀ ਜੋ ਗੰਢ ਹੈ ਨਾ, ਜਿਹੜੇ ਚੋਰ ਬੈਠੇ ਆ, ਉਹਨਾਂ ਤੇ ਕਾਬੂ ਕੀਤਾ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸੰਤ ਵੀ ਕਹਾਉਣਾ ਹੈ, ਇਹ ਦੁਨਿਆਵੀ ਸੰਤਾਂ ਦੀ ਗੱਲ ਕਰਦੇ ਹਾਂ ਕਿ ਘਰ ਬਾਰਾਂ ਵਾਸਤੇ, ਜ਼ਮੀਨਾਂ ਵਾਸਤੇ ਲੜੀ ਜਾਣਾ। ਇੱਕ ਹੁੰਦਾ ਨਾ ਸਾਧ, ਦੇਖਿਆ ਤੁਸੀਂ, ਕਦੇ ਉਹਨੇ ਜਹਾਜ਼ਾਂ 'ਚ ਆਉਣਾ, ਕਿਤੇ ਵੱਡੀਆਂ ਵੱਡੀਆਂ ਬੱਸਾਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈਣੀਆਂ, ਵੀ ਬੱਲੇ ਬੜੀ ਚੜਾਈ ਹੈ। ਤੇ ਜਦੋਂ ਮੱਤ ਵੱਜੀ ਗਈ, ਮੱਤ ਮਾਰੀ ਗਈ, ਕੋਈ ਨਗਰ ਵਾਲੇ ਕਹਿੰਦੇ ਭਾਈ ਇਹ ਜ਼ਮੀਨ ਇਹ ਪੰਚਾਇਤ ਦੀ ਹੈ, ਪਿੰਡ ਦੀ ਹੈ। ਪਰ ਸਾਧ ਨੂੰ ਸੀ ਵੀ ਵਾਹ, ਮੇਰੀ ਤਾਂ ਬਹੁਤ ਚੜਾਈ ਹੈ, ਵੱਡੇ ਵੱਡੇ ਮੰਤਰੀ ਮੈਨੂੰ ਜਾਣਦੇ ਨੇ, ਆ ਮੰਤਰੀ ਤਾਂ ਮੈਨੂੰ ਬੱਸ ਲੈ ਕੇ ਦਿੱਤੀ ਹੋਈ ਹੈ। ਉਹਨੂੰ ਆਪਣੀ ਧਨ ਦੌਲਤ ਦਾ ਹੰਕਾਰ ਹੋ ਗਿਆ, ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਜਿਸ ਦੇ ਨਾਮ ਅੱਗੇ ਸਾਧ ਲੱਗ ਗਿਆ, ਜਿਹਨੇ ਸਾਧ ਬਣਨਾ ਨਾ, ਉਹ ਸਭ ਕੁਝ ਤਿਆਗ ਦਿੱਤਾ। ਗੁਰੂ ਸਾਹਿਬਾਨਾਂ ਦੇ ਇਤਿਹਾਸ ਨੇ ਕਿ ਗੁਰੂ ਸਾਹਿਬ ਮਹਾਰਾਜ, ਭਾਵੇਂ ਗੁਰੂ ਅਮਰਦਾਸ ਮਹਾਰਾਜ ਜੀ, ਭਾਵੇਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੇ, ਇਹਨਾਂ ਨਾਲ ਵੀ ਈਰਖਾ ਕਰਨ ਵਾਲੇ ਸੀ।
ਭਾਵੇਂ ਗੁਰੂ ਮਹਾਰਾਜ ਸਹੀ ਸੀ, ਪਰ ਫਸਾਦ ਨੂੰ ਜਨਮ ਨਹੀਂ ਦਿੱਤਾ। ਕਹਿੰਦੇ ਠੀਕ ਆ ਬਈ, ਤੁਸੀਂ ਤੁਸੀਂ ਰੱਖ ਲਓ। ਜਿੱਥੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਗੁਰੂ ਤੇਗ ਬਹਾਦਰ ਜੀ ਮਹਾਰਾਜ, ਪਤਾ ਦੇਖਿਆ ਬਾਬੇ ਬਕਾਲੇ ਬਈ ਧੀਰ ਮੱਲੀਆਂ ਦਾ ਕਬਜ਼ਾ, ਰੋਜ਼ ਨਿੱਤ ਲੜਾਈਆਂ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਉਂ, ਜੇ ਕੋਈ ਆਪਣੇ ਵਰਗਾ ਹੁੰਦਾ, ਆਪਣੇ ਵਰਗਾ ਸਾਧ ਹੁੰਦੇ ਜਦੀ ਇਕੱਠੇ ਕਰ ਲੈਣੇ ਸੀਗੇ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜਿਹੜੇ ਖੁਦ ਜੰਗ ਵਿੱਚ ਮੁਹਾਰਤ ਹਾਸਲ ਕਰ ਸਕੇ ਸੀ, ਜਿਨ੍ਹਾਂ ਦਾ ਨਾਮ ਤੇਗ ਮੱਲ, ਤੇਗਾ ਤੇਗਾ ਕਰਕੇ ਬੁਲਾਉਂਦੇ ਸੀ, ਪਰ ਇਹ ਤੇਗ ਬਹਾਦਰ ਬਣਾ ਦਿੱਤਾ। ਜੰਗ ਦੇ ਨਾਮ ਮਿਲਿਆ ਸੀ ਛੇਵੇਂ ਪਾਤਸ਼ਾਹ ਵੱਲੋਂ ਕਿ ਵੀ ਤੂੰ ਤੇਗ ਦਾ ਧਨੀ ਹੈ, ਤੂੰ ਬਹਾਦਰ ਹੈ, ਤੇਗ ਬਹਾਦਰ ਬਣ ਗਿਆ। ਤੇਗ ਮੱਲ ਤੋਂ ਪਹਿਲਾ ਨਾਮ ਮੱਲ ਸੀ ਪਿੱਛੇ ਪੈਂਦਾ, ਬਹਾਦਰ ਬਾਅਦ ਚ ਲੱਗਿਆ। ਹੁਣ ਜੰਗ ਵੀ ਲੜੀ ਹੋਈ ਹੈ, ਯੋਧੇ ਸੀ, ਸੂਰਮੇ ਸੀ, ਸਿਰਫ ਸ਼ਾਂਤੀ ਦੇ ਪੁੰਜ ਹੀ ਨਹੀਂ ਸੀ, ਯੋਧੇ ਸੂਰਮੇ ਵੀ ਸੀ, ਜੰਗਾਂ ਵੀ ਲੜੀਆਂ ਉਹਨਾਂ ਨੇ ਭਾਈ। ਪਰ ਉਹਨਾਂ ਨੇ ਭਾਈ ਇਹ ਜੰਗ ਵਾਲੀ ਇਹ ਹਥਿਆਰ ਰੱਖਤੇ, ਕਹਿੰਦੇ ਮਹਾਰਾਜ ਵੀ ਇਹ ਜੰਗ ਨਹੀਂ ਲੜਨੀ, ਸ਼ਬਦਾਂ ਵਾਲਾ ਗਿਆਨ ਰੱਖਣਾ। ਬੇਅੰਤ ਇਤਿਹਾਸ ਹੈ ਇਹ ਬਾਬੇ ਬਕਾਲੇ ਦੀ ਧਰਤੀ ਉੱਤੇ ਸਾਧਾਂ ਦੀ ਗੱਲ ਕਰਦੇ ਆ ਕਿ ਜੋ ਸੱਚੇ ਸੁੱਚੇ ਅਸਲ ਦੇ ਵਿੱਚ ਸੰਤ ਮਹਾਤਮਾ ਸਾਧੂ ਹੁੰਦੇ ਹਨ, ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦੇ ਸਾਥ ਬੇਅੰਤ ਸੰਗਤਾਂ ਸੀ। ਐਸੇ ਬਹੁਤ ਲੋਕ ਸਨ ਜਿਹੜੇ ਬੜੇ ਧਨਾਢ ਸੀ, ਅਮੀਰ ਸਨ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਅੱਗੇ ਬੇਨਤੀ ਕੀਤੀ, ਮਹਾਰਾਜ ਜਿਵੇਂ ਆਪਾਂ ਕਹਿ ਦਿੰਦੇ ਹਾਂ ਲਾ ਦਈਏ ਸੋਧਾ, ਫਿਰ ਕਹਿੰਦੇ ਮਹਾਰਾਜ ਕਰੀਏ ਫਿਰ ਇਹਨਾਂ ਦਾ ਕੁਛ ਸੁਧਾਰ, ਇਹ ਤਾਂ ਸੁਧਰਦੇ ਨਹੀਂ, ਨਿੱਤ ਪਖੰਡ ਕਰਦੇ। ਕਹਿੰਦੇ ਨਹੀਂ, ਇਹਨਾਂ ਦਾ ਪਖੰਡ ਇੱਥੇ ਹੀ ਰਹਿਣ ਦਿਓ, ਜੋ ਕੁਛ ਕਰਦੇ ਆ ਆਪੇ ਹੀ ਘਰ ਕੋਈ ਹੋਰ ਨਵਾਂ ਲੱਭਦੇ ਆ। ਇੱਕ ਸਾਧ ਦੀ ਨਿਸ਼ਾਨੀ ਹੁੰਦੀ ਹੈ, ਰੱਬ ਦੇ ਪਿਆਰੇ ਦੀ ਹੁੰਦੀ ਹੈ। ਅੱਜ ਵਾਲੇ ਦੇ ਦੇਖ ਲਓ ਲੱਛਣ, ਦੇਖਦੇ ਹੀ ਆ ਨਾ। ਪਹਿਲਾਂ ਤਾਂ ਇਹਨਾਂ ਦੇ ਹਾਰ ਸ਼ਿੰਗਾਰ ਨਹੀਂ ਮੁੱਕਦੇ ਆਪਦੇ, ਕਿ ਦਸਤਾਰ ਹੈ ਜੋ ਸਿਰ ਤੇ ਬੰਨ੍ਹਣ ਵਾਲੀ, ਇਹ ਸਿੱਖ ਦੀ, ਖਾਲਸੇ ਦੀ, ਸਿੰਘ ਦੀ, ਇਹ ਪ੍ਰਮਾਤਮਾ ਵੱਲੋਂ ਦਿੱਤੀ ਹੋਈ ਨਿਸ਼ਾਨੀ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਇਹਨੂੰ ਬੰਨ੍ਹਣ ਦੀ ਖਾਤਰ ਵੀ ਬੰਦੇ ਰੱਖੇ ਹੋਏ ਨੇ ਵੀ ਇਹਦੇ ਵਿੱਚ ਲੜਾਂ 'ਚ ਕੋਈ ਫਰਕ ਨਾ ਪੈ ਜਾਵੇ। ਦੇਖਿਆ ਜਿਹੜੇ ਬਾਬੇ ਸੱਜ ਸੱਜ ਕੇ ਆਉਂਦੇ ਆ, ਇਹ ਤੁਹਾਨੂੰ ਕੀ ਲੱਗਦਾ ਆਪ ਸੱਜ ਕੇ ਆਉਂਦੇ ਆ?
ਬੰਨੇ ਰੱਖੇ ਨੇ ਭਾਈ, ਬੰਦੇ ਰੱਖੇ ਹੋਏ ਆ ਵੀ ਸਜਾ ਦਿਓ ਬਾਬੇ ਨੂੰ। ਇਹ ਨਾਮ ਵਾਲੀ ਲਾਲੀ ਤਾਂ ਹੈ ਨਹੀਂ, ਆ ਸੰਸਾਰ ਵਾਲੀ ਰੰਗ ਢੰਗ ਤੇ ਲਾ ਦਈਏ, ਔਰ ਸੱਜ ਧੱਜ ਕੇ ਆਉਣਗੇ। ਹੁਣ ਕਦੇ ਦੇਖਿਆ ਜਿਹੜੇ ਵੱਡੇ ਵੱਡੇ ਮਹਾਂਪੁਰਖ ਹੋਏ ਆ, ਜਿਹਨੇ ਦੇ ਪ੍ਰਚਾਰਕ ਹੋਏ ਆ, ਸੰਤ ਮਸਕੀਨ ਜੀ ਵਰਗੇ ਮਹਾਂਪੁਰਖ, ਸਾਰੀ ਉਮਰ ਇੱਕੋ ਹੀ ਪਗੜੀ, ਇੱਕੋ ਹੀ ਦਸਤਾਰ, ਇੱਕੋ ਹੀ ਕੰਬਲੀ, ਇੱਕੋ ਹੀ ਸਵਾਲ, ਕੋਈ ਬਦਲਾਵ ਸੀ? ਐਡੇ ਵੱਡੇ ਪ੍ਰਚਾਰਕ ਦੁਨੀਆ 'ਚ ਨਾਮ, ਕੱਲ੍ਹ ਦੇ ਜਵਾਕ ਜਿਹੇ ਉੱਠ ਕੇ ਦੋ ਕੁ ਸਾਖੀਆਂ ਪੜ੍ਹ ਦਿੱਤੀਆਂ, ਬਸ ਚੰਮ ਕੁੱਟ ਲਿਆ, ਲੋਹਾ ਕੁੱਟ ਲਿਆ, ਬਣ ਗਏ ਸਾਧ ਜੀ। ਅੰਦਰੋਂ ਖਾਲੀ ਹੈ, ਇਹਨਾਂ ਕੋਲ ਸਾਖੀਆਂ ਦੇ ਵਗੈਰਾ ਕੁਛ ਹੁੰਦਾ ਹੀ ਨਹੀਂ ਹੈ। ਜਿਹਨਾਂ ਨੂੰ ਕਹਿ ਦੇਣਾ ਵੀ ਚਿਮਟੇ ਢੋਲਕੀਆਂ ਛੱਡ, ਲਓ ਬਾਬਾ ਜੀ ਅੱਜ ਇਹ ਨਹੀਂ ਕਰਨਾ, 20 ਕੁ ਮਿੰਟ ਕਥਾ ਕਰੋ ਗੁਰਬਾਣੀ ਦੀ, ਫੇਰ ਨਾ ਕੋਈ ਗੱਲ ਆ ਗਈ ਇਹਨਾਂ ਨੂੰ। ਜਿਹਨੂੰ ਮਰਜ਼ੀ ਫੜ ਕੇ ਬਿਠਾ ਲਿਓ ਸਟੇਜ ਦੇ ਉੱਤੇ, ਲਓ ਜੀ ਕਥਾ ਵਿਚਾਰ ਕਰੋ ਗੁਰਬਾਣੀ ਦੀ ਨਿਰੋਲ। ਇਹਨਾਂ ਨੂੰ ਇੱਕ ਸ਼ਬਦ ਤੱਕ ਨਹੀਂ ਆਉਣਾ। ਕਿਉਂ? ਇਹਨਾਂ ਨੇ ਜਿੱਥੇ ਬੈਠੇ ਹੁੰਦੇ ਆ ਜਿਹੜੇ ਸਾਧਾਂ ਕੋਲ, ਉਹਨਾਂ ਦੇ ਚੇਲੇ ਅੱਗੇ ਗਾਂਹ ਦੀ ਗਾਂਹ ਬਣੀ ਜਾਂਦੇ ਆ, ਬਸ ਢੋਲਕੀ ਚਿਮਟਾ, ਬਸ ਇਹ ਜ਼ਰੂਰੀ ਹੈ। ਤੇ ਪਰਤੀਆਂ ਧਾਰਨਾ। ਔਰ ਪੰਥ ਦੀ ਇਹ ਆਵਾਜ਼ ਉੱਠ ਰਹੀ ਹੈ ਭਾਈ, ਗੁਰਬਾਣੀ ਨੂੰ ਕਿਸੇ ਵੀ ਫਿਲਮੀ ਧੁਨ ਦੇ ਨਾਲ ਨਹੀਂ ਕੰਪੇਅਰਿੰਗ ਕਰਨਾ, ਉਹਨੂੰ ਨਹੀਂ ਮਿਲਾਉਣਾ ਵਿੱਚ। ਇੱਥੋਂ ਤੱਕ ਬੰਦ ਕਰਨਾ ਸ਼ੁਰੂ ਹੋਣ ਲੱਗ ਗਏ ਆ ਵੀ ਜਿਹੜੇ ਕੱਚੀ ਬਾਣੀ ਪੜ੍ਹਦੇ ਆ, ਇਹ ਚੱਲਦਾ ਤਾਂ ਬਹੁਤ ਦਿਨ ਤੋਂ ਆ, ਬਹੁਤ ਸਮੇਂ ਤੋਂ, ਪਰ ਹੁਣ ਕੋਈ ਜ਼ਿਆਦਾ ਵਧਣ ਲੱਗ ਗਿਆ ਵੀ ਇਹਨਾਂ ਦੇ ਕਰਕੇ ਭਾਈ, ਕਿਉਂਕਿ ਇਹ ਪ੍ਰਮਾਤਮਾ ਦੀ ਸਿਫਤ ਘੱਟ ਕਰਦੇ, ਪ੍ਰਮਾਤਮਾ ਦੀ ਸਿਫਤ ਨਹੀਂ ਹੁੰਦੀ, ਇਹ ਦੁਨਿਆਵੀ ਸੰਤਾਂ ਦੀ, ਬੰਦਿਆਂ ਦੀ ਸਿਫਤਾਂ ਕਰਨ ਲੱਗ ਜਾਂਦੇ ਆ। ਕਦੇ ਸੰਤਾਂ ਬਾਰੇ, ਕਦੇ ਬਾਬਿਆਂ ਬਾਰੇ, ਕਦੇ ਰਾਜਨੀਤੀ ਬਾਰੇ, ਇਹੋ ਜਿਹੇ ਸ਼ਬਦ ਬਣਾ ਦਿੰਦੇ ਆ। ਹੁਣ ਚੋਣਾਂ ਹੋਈਆਂ ਸੀ, ਐਮਪੀ ਦੀਆਂ ਇਲੈਕਸ਼ਨਾਂ ਹੋਈਆਂ, ਖਡੂਰ ਤੋਂ ਸੀ। ਚਲੋ ਭਾਈ, ਇੱਕ ਆਮ ਇਨਸਾਨ ਕਿਤੇ ਵੀ ਤੁਰ ਫਿਰ ਕੇ ਪ੍ਰਚਾਰ ਕਰ ਸਕਦਾ, ਸਭ ਨੂੰ ਆਜ਼ਾਦੀ ਹੈ, ਪਰ ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬੈਠ ਕੇ ਢੋਲਕੀਆਂ ਚਿਮਟਿਆਂ ਨਾਲ ਪ੍ਰਚਾਰ ਹੋ ਰਹੇ ਹੈ। ਜਿੱਥੇ ਬੈਠ ਕੇ ਅਸੀਂ ਕਰਨਾ ਸੀ ਪ੍ਰਚਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ, ਉੱਥੇ ਇਨਸਾਨ ਦਾ ਪ੍ਰਚਾਰ ਹੋ ਰਿਹਾ, ਧਾਰਨਾ ਲਾ ਰਹੀ ਦੀਆਂ, ਢੋਲਕੀ ਚਿਮਟਿਆਂ ਕੁੱਟ ਰਹੇ ਆ। ਇਸ ਕਰਕੇ ਭਾਈ ਇਹ ਹੁਣ ਕਾਫੀ ਸਖਤਾਈ ਹੋਣ ਲੱਗ ਗਈ ਹੈ। ਹੁਣ ਇਹਨਾਂ ਦਾ ਵੈਸੇ ਵੀ ਦਬਦਬਾ ਬਹੁਤ ਘਟਿਆ ਹੋਇਆ। ਤੁਸੀਂ ਦੇਖਿਆ ਹੋਣਾ ਪਹਿਲਾਂ ਥਾਂ ਥਾਂ ਕਿੰਨੇ ਇਹ ਢੋਲਕੀਆਂ ਚਿਮਟੀ ਵਾਲੇ ਦੀਵਾਨ ਲਾਉਂਦੇ ਸੀ, ਕਿੰਨੇ ਲੱਗਦੇ ਹੁੰਦੇ ਸੀ, ਹੁਣ ਘਟ ਕੇ ਹੋ ਗਏ। ਹੁਣ ਕਥਾ ਵਾਚਕਾਂ ਦਾ ਬੋਲਬਾਲਾ, ਕੀਰਤਨੀਆਂ ਦਾ ਬੋਲਬਾਲਾ, ਵੀ ਇਹਨਾਂ ਨੂੰ ਬੁਲਾਓ ਭਾਈ, ਸੱਤ ਦੀ ਬਾਣੀ ਸੁਣੋ। ਇਹਨਾਂ ਤਾਂ ਆਪੇ ਬਾਬੇ ਮੁੱਕਦੇ ਨਹੀਂ, ਆਪਦੀਆਂ ਸਿਫਤਾਂ ਕਰੀ ਜਾਂਦੇ ਆ।
ਹੁਣ ਕਹਿਣ ਦਾ ਭਾਵ ਸੀ ਵੀ ਜਿਹੜੇ ਸਾਧੂ ਸੰਤ ਮਹਾਤਮਾ ਅਸਲ ਦੇ ਵਿੱਚ ਹੁੰਦੇ ਆ ਨਾ, ਉਹ ਆ ਹੁੰਦੇ ਨੇ ਜਿਨ੍ਹਾਂ ਦੇ ਘਰੋਂ ਰਾਮ ਨਾਮ ਦੀ ਪ੍ਰਾਪਤੀ ਹੋਣੀ ਹੈ। ਰਾਮ ਨਾਮ ਸੰਤਨ ਘਰ ਪਾਇਆ। ਉਹ ਸਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਮਹਾਰਾਜ, ਜਿਹੜੇ ਕਹਿੰਦੇ ਨਾ ਵੀ ਲੜਾਈ ਝਗੜਾ ਨਹੀਂ, ਆਪਣਾ ਇਹਦੇ ਨਾਲ ਕੋਈ ਵਾਹ ਵਾਸਤਾ ਨਹੀਂ, ਆਪਾਂ ਜ਼ਰੂਰ ਇਸ ਈਰਖਾਵਾਦੀ ਸੰਸਾਰ ਵਿੱਚ ਰਹਿਣਾ, ਆਪਾਂ ਹੋਰ ਕੋਈ ਧਰਤੀ ਦੇਖਦੇ ਹਾਂ। ਫਿਰ ਉਹ ਧਰਤੀ ਦੇਖੀ ਸੀ ਮਾਖੋਵਾਲ ਧਰਤੀ, ਜਿਸ ਧਰਤੀ ਦਾ ਅੱਜ ਨਾਮ ਕਦੇ ਚੱਕ ਨਾਨਕੀ ਰੱਖਿਆ ਸੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਜੀ ਮਹਾਰਾਜ ਨੇ ਆਪਣੀ ਮਾਤਾ ਜੀ ਦੇ ਨਾਮ ਤੇ। ਪਰ ਗੁਰੂ ਗੋਬਿੰਦ ਸਿੰਘ ਜੀ।